Brought you by Silver Pumps.
Top quality और कंसिस्टेंट परफॉर्मेंस के लिए सिर्फ सिल्वर पंप्स नाम याद रखना।
Majithia ਦੀ ਅਰੈਸਟ ਤੋਂ ਬਾਅਦ ਲਗਾਤਾਰ ਜਿਹੜੇ Shiromani Akali Dal ਦੇ ਵਰਕਰਸ ਨੇ, ਉਹ ਪ੍ਰੋਟੈਸਟ ਕਰ ਰਹੇ ਨੇ ਔਰ ਅੱਜ mohali ਦੇ ਵਿੱਚ ਅ, Shiromani Akali Dal ਵਰਕਰਸ ਨੂੰ ਡਿਟੇਨ ਕੀਤਾ ਗਿਆ। ਉੱਥੇ ਹੀ ਅ, Shiromani Akali Dal ਦੇ ਜਿਹੜੇ ਸੂਬਾ ਪ੍ਰਧਾਨ ਨੇ ਅ, ਸੁਖਬੀਰ ਸਿੰਘ ਬਾਦਲ, ਉਹਨਾਂ ਨੂੰ ਵੀ ਡਿਟੇਨ ਕੀਤਾ ਗਿਆ। ਇਹ ਇਹ ਪੁਲਿਸ ਸਟੇਸ਼ਨ ਹੈ ਗਿਆਰਾਂ ਫੇਸ ਦਾ mohali ਦੇ ਵਿੱਚ, ਜਿੱਥੇ Shiromani Akali Dal ਦੇ ਪ੍ਰੈਜ਼ੀਡੈਂਟ ਸੁਖਬੀਰ ਸਿੰਘ ਬਾਦਲ ਨੂੰ ਰੱਖਿਆ ਗਿਆ ਹੈ। ਔਰ ਅ, ਅੱਜ ਸਵੇਰ ਤੋਂ ਹੀ ਅੱਜ ਸਵੇਰ ਤੋਂ ਹੀ ਜਿਹੜਾ ਇਹ ਜਦੋਂ ਹੀ ਬ- ਇਹ ਕਾਲ ਦਿੱਤੀ ਗਈ ਸੀ ਕਿ ਅੱਜ ਪ੍ਰੋਟੈਸਟ ਹੋਏਗਾ, ਤੇ ਅੰਮ੍ਰਿਤਸਰ, ਗੁਰਦਾਸਪੁਰ, ਫਤਿਹਗੜ੍ਹ ਸਾਹਿਬ, ਕਈ ਜਗ੍ਹਾ ਤੇ ਅਕਾਲੀ ਵਰਕਰਸ ਦੇ ਘਰਾਂ ਦੇ ਵਿੱਚ ਜਿਹੜਾ ਅ, ਪੁਲਿਸ ਪਹੁੰਚ ਗਈ, ਉੱਥੇ ਉਹਨੂੰ ਡਿਟੇਨ ਕੀਤਾ ਗਿਆ। ਅੱਜ ਅੰਬ ਸਾਹਿਬ ਗੁਰਦੁਆਰੇ ਦੇ ਵਿੱਚ ਕਾਲ ਕੀਤੀ ਗਈ ਸੀ ਕਿ ਉੱਥੋਂ ਅ, ਆਪਾਂ ਇਕੱਠੇ ਹੋ ਕੇ ਜਾਵਾਂਗੇ, ਤੇ ਉੱਥੇ ਵੀ ਜਿਹੜਾ ਅ, ਅ, ਪੁਲਿਸ ਦਾ ਵੱਡਾ ਬੰਦੋਬਸਤ ਸੀਗਾ। ਔਰ ਕਿਉਂਕਿ ਅੱਜ ਬਿਕਰਮ ਮਜੀਠੀਆ ਨੂੰ ਡਿਸਪ੍ਰੋਪੋਰਸ਼ਨੇਟ ਐਸੈਟ ਕੇਸ ਦੇ ਵਿੱਚ mohali ਕੋਰਟ ਦੇ ਵਿੱਚ ਪੇਸ਼ ਕਰਨਾ ਸੀ, ਤਾਂ ਅਕਾਲੀ ਵਰਕਰਸ ਜਿਹੜੇ ਆ ਉਹ ਮੋਬਿਲਾਈਜ਼ ਹੋ ਰਹੇ ਸੀ। ਅਕਾਲੀ ਵਰਕਰਸ ਨੂੰ ਅ, ਜਿਹੜਾ ਕਾਲ ਦਿੱਤੀ ਗਈ ਸੀ mohali 'ਚ ਇਕੱਠੇ ਹੋਣ ਲਈ, ਲੇਕਿਨ ਪੰਜਾਬ ਪੁਲਿਸ ਨੇ ਹਰ ਜਗ੍ਹਾ ਤੋਂ ਉਹਨਾਂ ਨੂੰ ਡਿਟੇਨ ਕੀਤਾ। ਔਰ ਇਸ- ਇਸ ਵਕਤ ਅਸੀਂ ਅ, mohali ਦੇ ਫੋਰਸ ਫੇਸ ਗਿਆਰਾਂ ਪੁਲਿਸ ਸਟੇਸ਼ਨ ਦੇ ਵਿੱਚ ਬਾਹਰ ਮੌਜੂਦ ਹਾਂ।
ਸਰਦਾਰ ਹਰਪ੍ਰੀਤ ਸਿੰਘ ਕੋਟਭਾਈ, ਸਾਬਕਾ ਐਮਐਲਏ ਹਲਕਾ ਮਲੋਟ, ਕੋਰ ਕਮੇਟੀ ਮੈਂਬਰ।
ਜੀ, ਸੁਖਬੀਰ ਬਾਦਲ ਉਹਨਾਂ ਨੂੰ ਡਿਟੇਨ ਕੀਤਾ ਹੈ, ਅਕਾਲੀ ਵਰਕਰਸ ਨੂੰ ਡਿਟੇਨ ਕੀਤਾ ਹੈ, ਕਿਸ ਤਰ੍ਹਾਂ ਦੇਖਦੇ ਹੋ ਪੂਰੀ ਕਾਰਵਾਈ?
ਬਹੁਤ ਹੀ ਮੰਦਭਾਗੀ ਗੱਲ ਹੈ। ਅੱਜ ਪੰਜਾਬ 'ਚ ਜਮਹੂਰੀਅਤ ਦਾ ਕਤਲ ਕੀਤਾ ਗਿਆ ਹੈ। ਲੋਕਾਂ ਨੂੰ ਉਹਨਾਂ ਦਾ ਪ੍ਰੋਟੈਸਟ ਦਾ ਜਿਹੜਾ ਅਧਿਕਾਰ ਹੈ, ਉਹ ਖੋਹਿਆ ਗਿਆ ਹੈ। ਅੱਜ ਗੁਰਦੁਆਰਾ ਅੰਬ ਸਾਹਿਬ ਅ, ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ ਪ੍ਰਧਾਨ ਸਾਹਿਬ ਨੇ ਪਹੁੰਚਣਾ ਸੀ, ਉਹਨਾਂ ਨੂੰ ਰਸਤੇ 'ਚ ਡਿਟੇਨ ਕਰ ਲਿਆ ਗਿਆ। ਵਰਕਰਾਂ ਨੂੰ ਉਹਨਾਂ ਦੇ ਘਰਾਂ 'ਚ, ਪਿੰਡਾਂ 'ਚ ਡਿਟੇਨ ਕੀਤਾ ਗਿਆ। ਸਾਰੇ ਪੰਜਾਬ 'ਚ ਨਾਕੇਬੰਦੀ ਹੋਈ ਹੋਈ ਹੈ। ਰਸਤੇ 'ਚ ਕਿਸੇ ਵੀ ਵਰਕਰ ਨੂੰ ਟੱਪਣ ਨਹੀਂ ਦਿੱਤਾ ਜਾ ਰਿਹਾ। ਗ੍ਰਿਫਤਾਰੀਆਂ ਹੋ ਰਹੀਆਂ। ਗੁਰਦੁਆਰਾ ਸਾਹਿਬ ਦੇ ਬਾਹਰੋਂ ਵੀ ਬੱਸਾਂ ਲਾ ਕੇ ਸਾਡੇ ਜਿਹੜੇ ਵਰਕਰ ਹੈ, ਉਹ ਗ੍ਰਿਫਤਾਰ ਕੀਤੇ ਗਏ। ਪਤਾ ਨਹੀਂ ਸ- ਮਾਨ ਸਰਕਾਰ ਨੂੰ ਕਿਸ ਚੀਜ਼ ਦਾ ਡਰ ਹੈ, ਇਹਨਾਂ ਕਿਸ ਚੀਜ਼ ਤੋਂ ਇੰਨੀ ਘਬਰਾਹਟ ਹੈ। ਅਕਾਲੀ ਵਰਕਰਾਂ ਤੋਂ ਪਤਾ ਨਹੀਂ ਕਿਸ ਗੱਲ ਦੀ ਘਬਰਾਹਟ ਹੋਈ ਹੋਈ ਹੈ। ਇੱਥੇ ਆਪਦਾ ਜਿਹੜਾ ਡੈਮੋਕ੍ਰੈਟਿਕ ਰਾਈਟ ਹੈ ਪ੍ਰੋਟੈਸਟ ਦਾ, ਉਹ ਕਰਨ ਲਈ ਆਏ ਸੀ ਤੇ ਅੱਜ ਉਹਨਾਂ ਨੂੰ ਰੋਕਿਆ ਗਿਆ। ਬਹੁਤ ਹੀ ਮੰਦਭਾਗੀ ਗੱਲ ਹੈ। ਇਹ ਜਿਹੜੀ ਅਣਐਲਾਨੀ ਐਮਰਜੈਂਸੀ ਅੱਜ ਪੰਜਾਬ 'ਚ ਚੱਲ ਰਹੀ ਹੈ, ਇਹਦੇ ਖਿਲਾਫ ਲੋਕਾਂ ਨੂੰ ਲਾਮਬੰਦ ਹੋਣ ਦੀ ਲੋੜ ਹੈ, ਤਕੜੇ ਹੋ ਕੇ ਇਹਦਾ ਜਵਾਬ ਦੇਣ ਦੀ ਲੋੜ ਹੈ।
ਜਿਸ ਤਰ੍ਹਾਂ ਅਕਾਲੀ ਦਲ ਲਗਾਤਾਰ ਜਿਹੜਾ ਵਿਰੋਧ ਕਰ ਰਿਹਾ, ਉਹ ਇਹ ਕਹਿ ਰਿਹਾ ਕਿ ਇਹ ਅਨਐਲਾਨੀ ਜਿਹੜੀ ਹੈ ਐਮਰਜੈਂਸੀ ਹੈ, ਜੋ ਸੁਖਬੀਰ ਬਾਦਲ ਨੇ ਵੀ ਟਵੀਟ ਕਰਕੇ ਕਿਹਾ ਸੀ, ਔਰ ਲਗਾਤਾਰ ਜੋ ਹੈ ਅਕਾਲੀ ਦਲ ਤੇ ਪ੍ਰੋਟੈਸਟ ਕਰ ਰਿਹਾ ਔਰ ਪੁਲਿਸ ਉਹਨਾਂ ਨੂੰ ਡਿਟੇਨ ਕਰ ਰਹੀ ਹੈ। mohali ਤੋਂ ਕੈਮਰਾ ਪਰਸਨ ਅਮਨ ਨਾਲ ਅਸੀਮ ਬਸਤੀ, Punjab Tak.